ਹਾਂ, ਬਹੁਤ ਵਧੀਆ ਜਿਹੜੇ ਰੁਝਾਨ ਜਿਹੜੇ ਸੰਗਰੂਰ ਦੇ ਰਹੇ ਨੇ, ਬਹੁਤ ਵੱਡਾ ਮੈਂਡੇਟ ਸੰਗਰੂਰ ਦੇ ਲੋਕਾਂ ਨੇ 1.75 ਲੱਖ ਦੀ ਜਿਹੜੀ ਲੀਡ ਅੱਜ ਦਿੱਤੀ ਹੈ। ਸੋ ਮੈਂ ਧੰਨਵਾਦ ਵੀ ਕਰਦੀ ਹਾਂ ਸੰਗਰੂਰ ਦੇ ਵੋਟਰਾਂ ਦਾ ਔਰ ਸਾਡੇ ਵਰਕਰ ਜਿਨ੍ਹਾਂ ਨੇ ਦਿਨ ਰਾਤ ਮਿਹਨਤ ਕੀਤੀ ਹੈ, ਉਹਨਾਂ ਦਾ ਵੀ ਮੈਂ ਧੰਨਵਾਦ ਕਰਦੀ ਹਾਂ। ਔਰ ਜਿੰਨਾ ਵੱਡਾ ਮੈਂਡੇਟ ਮਿਲਿਆ, ਉਹਦੇ ਸਾਹਮਣੇ ਜਿਹੜਾ ਧੰਨਵਾਦ ਸ਼ਬਦ ਬਹੁਤ ਛੋਟਾ ਰਹਿ ਜਾਂਦਾ। ਸੋ ਅੱਜ ਸੰਗਰੂਰ ਦੇ ਲੋਕਾਂ ਨੇ ਸਾਡੇ ਤੇ ਐਡਾ ਵੱਡਾ ਮਾਣ ਜਿਹੜਾ ਕੀਤਾ ਔਰ ਮੈਂ ਵਿਸ਼ਵਾਸ ਦਿਵਾਉਂਦੀ ਹਾਂ ਕਿ ਅਸੀਂ ਇਸੇ ਹੌਸਲੇ ਦੇ ਨਾਲ ਅਸੀਂ ਜਿਹੜਾ ਦੁੱਗਣੀ ਤਿੱਗਣੀ ਸਪੀਡ ਦੇ ਨਾਲ ਅੱਜ ਲੋਕਾਂ ਦੇ ਲਈ ਜਿਹੜੇ ਕੰਮ ਕਾਰ ਕਰਾਂਗੇ। ਮੈਂ ਪਹਿਲਾਂ ਵੀ ਕਿਹਾ ਸੀਗਾ, ਚੈਨਲਸ ਦੇ ਜ਼ਰੀਏ ਵੀ ਕਿਹਾ ਸੀ ਔਰ ਲੋਕਾਂ ਦੇ ਵਿੱਚ ਵੀ ਕਿਹਾ ਸੀ ਕਿ ਭਾਈ ਸਾਡੀ ਕਿਸੇ ਨਾਲ ਕੋਈ ਸਾਡੀ ਫਾਈਟ ਨਹੀਂ, ਕੋਈ ਮੁਕਾਬਲਾ ਨਹੀਂ ਹੈਗਾ। ਈਵਨ ਮੈਂ ਸੱਥਾਂ ਦੇ ਵਿੱਚ ਜਾ ਕੇ ਕਿਹਾ ਵੀ ਭਾਈ ਮੈਂ ਸਿਰਫ ਆਪਣੀ ਸਰਕਾਰ ਦੀ ਜਿਹੜੀ ਕਾਰਗੁਜ਼ਾਰੀ ਆ ਉਹਦੇ ਬਾਰੇ ਗੱਲ ਕਰੂੰਗੀ ਔਰ ਅਸੀਂ ਸੱਥਾਂ ਦੇ ਵਿੱਚ ਜਾ ਕੇ ਸਰਕਾਰ ਦੇ 2 ਸਾਲਾਂ ਦੇ ਕੰਮਾਂ ਦੀ ਜਿਹੜੀ ਗੱਲ ਕੀਤੀ ਹੈ। ਜਿਹੜੇ ਵਾਅਦੇ ਰਹਿ ਗਏ ਨੇ, ਜਿਹੜੇ ਤੁਸੀਂ ਸਵਾਲ ਦੀ ਗੱਲ ਕਰਦੇ ਹੋ, ਵਾਅਦੇ ਵੀ ਜਿਹੜੇ 3 ਸਾਲ ਦਾ ਸਮਾਂ ਪਿਆ ਅਸੀਂ ਪੂਰੇ ਕਰਾਂਗੇ। ਔਰ ਲੋਕਾਂ ਨੇ ਸਾਡੀ ਕਾਰਗੁਜ਼ਾਰੀ ਦੇਖੀ ਹੈ। ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਦੇ ਵਿੱਚ ਸਰਕਾਰ ਨੇ ਜਿੰਨੇ ਵੱਡੇ ਪੱਧਰ ਤੇ ਕੰਮ ਕੀਤੇ, ਸੰਗਰੂਰ ਹਲਕੇ ਦੇ ਲੋਕਾਂ ਨੇ ਉਹਦਾ ਜਿਹੜਾ ਮੁੱਲ ਪਾਇਆ।
ਬਹੁਤ ਵਧੀਆ ਲੱਗ ਰਿਹਾ, ਸਾਰੇ ਵਰਕਰਾਂ ਦੀ ਮਿਹਨਤ ਨਾਲ ਇਹ ਜਿੱਤ ਪ੍ਰਾਪਤ ਕਰੀ ਆ, ਕਿਉਂਕਿ ਬੂਥ ਲੈਵਲ ਤੋਂ ਲੈ ਕੇ ਜਿਹੜੇ ਸਾਡੀਆਂ ਪਿੰਡ ਕਮੇਟੀਆਂ ਦੇ ਵਰਕਰ ਨੇ, ਉਹਨਾਂ ਨੇ ਦਿਨ ਰਾਤ ਮਿਹਨਤ ਕਰੀ, ਘਰ ਘਰ ਤੱਕ ਜਾ ਕੇ ਵੋਟ ਲਈ ਅਪੀਲ ਕੀਤੀ। ਕਿਸੇ ਨੇ 10 ਬੰਦੇ ਜੋੜੇ, ਕਿਸੇ ਨੇ 20 ਜੋੜੇ, ਕਿਸੇ ਨੇ 100 ਜੋੜਿਆ। ਹਰ ਇੱਕ ਵਰਕਰ ਨੇ 45 ਤੋਂ 48 ਡਿਗਰੀ ਟੈਂਪਰੇਚਰ ਦੇ ਵਿੱਚ ਲਗਾਤਾਰ ਮਿਹਨਤ ਕਰੀ ਤੇ ਉਹਦਾ ਜਿਹੜਾ ਨਤੀਜਾ ਤੁਹਾਡੇ ਸਾਹਮਣੇ ਆ। ਕਰੀਬ 1,60-70 ਹਜ਼ਾਰ ਵੋਟਾਂ ਨਾਲ ਮੀਤ ਹੇਅਰ ਜੀ ਸੰਗਰੂਰ ਤੋਂ ਮੈਂਬਰ ਪਾਰਲੀਮੈਂਟ ਚੁਣੇ ਗਏ ਨੇ ਤੇ ਸਮੁੱਚੀ ਟੀਮ 'ਚ ਬੜੀ ਖੁਸ਼ੀ ਦੀ ਲਹਿਰ ਹੈ।
ਬਿਲਕੁਲ, ਜੱਜਮੈਂਟ ਲੱਗਦੀ ਸੀ ਕਿ ਐਤਕੀ ਰਿਕਾਰਡ ਟੁੱਟਣਾ ਵੱਡਾ ਪੂਰੇ ਪੰਜਾਬ 'ਚ ਵਧੀਆ ਤਰੀਕੇ ਨਾਲ?
ਨਹੀਂ, ਤੁਸੀਂ ਜਿਸ ਤਰ੍ਹਾਂ ਪਹਿਲਾਂ ਵੀ ਮਿਲਦੇ ਰਹੇ ਹੋ ਪ੍ਰੋਗਰਾਮਾਂ 'ਚ, ਆਪਣੀ ਪਹਿਲਾਂ ਵੀ ਇਹੀ ਗੱਲ ਹੋਈ ਸੀ ਕਿ ਜੋ ਲੋਕਾਂ ਦਾ ਉਤਸ਼ਾਹ ਉਹ ਪਹਿਲਾਂ ਹੀ ਬਿਆਨ ਕਰ ਰਿਹਾ ਸੀ ਕਿ ਵੱਡੀ ਲੀਡ ਹੋਏਗੀ, ਪਰ ਚਲੋ ਲੀਡ ਕਿੰਨੀ ਹੋਏਗੀ ਉਹ ਲੋਕਾਂ ਦੇ ਹੱਥ ਹੁੰਦੀ ਆ, ਉਹ ਰਿਜ਼ਲਟ ਵਾਲੇ ਦਿਨ ਹੀ ਐਗਜ਼ੈਕਟ ਪਤਾ ਲੱਗਦਾ। ਪਰ ਹਾਂ, ਇੰਨਾ ਜ਼ਰੂਰ ਪਤਾ ਸੀ ਕਿ ਜਿਹੜੀ ਲੀਡ ਹੋਊਗੀ ਉਹ ਕਾਫੀ ਜ਼ਿਆਦਾ ਹੋਊਗੀ ਤੇ ਆ ਤੁਹਾਡੇ ਸਾਹਮਣੇ ਆ। ਉਹੀ ਇਫੈਕਟ ਚੱਲੇ ਨੇਗੇ, ਉਹਨਾਂ ਕਰਕੇ ਐਡੀ ਵੱਡੀ ਲੀਡ ਹੋਈ ਆ। ਬਿਜਲੀ ਮਾਫੀ ਹੋ ਗਈ ਭਾਵੇਂ ਘਰਾਂ ਦੀ, ਖੇਤਾਂ ਵਾਲੀ ਬਿਜਲੀ ਹੋ ਗਈ, ਟੋਲ ਪਲਾਜ਼ੇ, SF ਦੀ ਗੱਡੀਆਂ, ਚਾਹੇ ਮੁਹੱਲਾ ਕਲੀਨਿਕ ਹੋ ਗਏ, ਜਿੰਨੀਆਂ ਵੀ 2 ਸਾਲ 'ਚ ਸਰਕਾਰ ਜਿੰਨੇ ਕੰਮ ਕਰ ਸਕਦੀ ਹੈ, 43,000 ਨੌਕਰੀਆਂ, ਸਰਕਾਰ ਨੇ ਹਰ ਇੱਕ ਕੰਮ ਕਰਿਆ। ਜਿੰਨਾ 2 ਸਾਲ 'ਚ ਹੋ ਸਕਦਾ ਸਰਕਾਰ ਨੇ ਕਰਿਆ ਤੇ ਲੋਕਾਂ ਨੇ ਉਹਦੇ ਹੀ ਇਹ ਜਿਹੜਾ ਲੀਡ ਦਿੱਤੀ ਆ ਉਸ ਕਰਕੇ।
ਠੀਕ ਹੈ, ਜਸ਼ਨ ਮਨਾਇਆ ਜਾ ਰਿਹਾ, ਮੂੰਹ ਮਿੱਠੇ ਕਰਵਾਏ ਜਾ ਰਹੇ ਨੇ?
ਬਿਲਕੁਲ, ਵਰਕਰਾਂ ਤੋਂ ਉਤਸ਼ਾਹ, ਕੋਈ ਵੈਸੇ ਜ਼ਿਆਦਾ ਢੋਲ ਢਮੱਕਾ ਨਹੀਂ ਕਰਿਆ ਤੇ ਪਰ ਜਿਹੜਾ ਇੱਕ ਮੂੰਹ ਮਿੱਠਾ ਕਰਕੇ ਰਸਮੀ ਜਿਹੜੀ ਖੁਸ਼ੀ ਦੀ ਸਾਂਝ ਪਾਈ ਹੈ ਸਾਰੇ ਵਰਕਰਾਂ ਨੇ ਤੇ ਸਾਰੇ ਵਰਕਰਾਂ 'ਚ ਬੜਾ ਉਤਸ਼ਾਹ ਹੈ, ਖੁਸ਼ੀ ਦੀ ਲਹਿਰ ਹੈ।
ਸਭ ਤੋਂ ਪਹਿਲਾਂ ਅਸੀਂ ਧੰਨਵਾਦ ਕਰਦੇ ਹਾਂ ਸਾਡੇ ਲੋਕਾਂ ਦਾ, ਸਾਡੇ ਹਰਮਨ ਪਿਆਰੇ, ਸਾਡੇ ਵੱਡੇ ਭਰਾ, ਸਾਡੇ ਛੋਟੇ ਭਰਾ ਤੇ ਸਾਡੇ ਬਜ਼ੁਰਗਾਂ ਸਮਾਨ, ਜਿਨ੍ਹਾਂ ਨੇ ਬਹੁਤ ਵੱਡੀ ਲੀਡ ਦੇ ਨਾਲ ਮੀਤ ਹੇਅਰ ਜੀ ਨੂੰ ਇੱਥੋਂ ਫਤਵਾ ਦਿੱਤਾ ਹੈ, ਵੱਡੀ ਲੀਡ ਦੇ ਨਾਲ ਜਿਤਾਇਆ ਹੈ, ਕਿ ਉਹਨਾਂ ਨੇ ਇੱਕ ਸਰਦਾਰ ਭਗਵੰਤ ਸਿੰਘ ਮਾਨ ਦੀ ਸੋਚ ਨੂੰ ਦੇਖਦੇ ਹੋਏ ਵੀ ਉਹਨਾਂ ਨੇ ਇੱਕ ਚੰਗੀ ਸੋਚ ਕੀਤੀ, ਸਾਡੇ ਖੇਤੀ 'ਚ ਲਾ ਲਓ ਤੇ ਬੜੀ ਬਿਜਲੀ ਆਮ ਰਹੀ। ਕਿਉਂ ਅੱਜ ਕੱਲ੍ਹ ਮੱਕੀਆਂ ਲੱਗ ਰਹੀਆਂ ਨੇ, ਪਹਿਲੇ ਕੀ ਹੁੰਦਾ, 3 ਘੰਟੇ ਲਾਈਟ ਆਉਂਦੀ ਸੀ, ਇੱਕ ਕਿਆਰਾ ਭਰ ਗਿਆ ਤਾਂ ਲਾਈਟ ਚਲੀ ਗਈ। ਲਾਈਟ ਬੜੀ ਆਮ ਰਹੀ। ਚਲੋ ਖੇਤਾਂ ਵਾਲੀ ਲਾਈਟ ਵੀ ਆਮ ਰਹੀ, ਘਰਾਂ ਦੇ ਬਿਜਲੀ ਦੇ ਬਿੱਲ ਵੀ ਮਾਫ ਰਹੇ। ਉਹਦੇ ਕਰਕੇ ਲੋਕਾਂ ਦਾ, ਹਰ ਇੱਕ ਲੋਕਾਂ ਦੀ ਇੱਕ ਸੋਚ ਤੀ ਵੀ ਜੇ ਸਰਕਾਰ ਚੰਗਾ ਕੰਮ ਕਰਦੀ ਹੈ ਤਾਂ ਮਾਨ ਸਾਹਿਬ ਦਾ ਆਪਾਂ ਇੱਕ ਮੁੱਲ ਤਾਰੀਏ। ਇਹ ਦੇਖੋ ਜੀ, ਜੱਜਮੈਂਟ ਤਾਂ ਉਸ ਸਮੇਂ ਤੇ ਹੋ ਗਈ ਤੀ ਜਦੋਂ ਸਰਦਾਰ ਭਗਵੰਤ ਸਿੰਘ ਮਾਨ ਨੂੰ CM ਦਾ ਚਿਹਰਾ ਐਲਾਨ ਕਰਤਾ ਸੀ ਵੀ ਇੱਕ ਪੰਜਾਬ ਦਾ ਭਲਾ ਹੋਊ, ਇੱਕ ਚੰਗਾ ਇਨਸਾਨ ਜੋ ਕਿ ਬੜੇ ਲੰਬੇ ਸਮੇਂ ਤੋਂ ਲੜਾਈ ਲੜ ਰਹੇ ਸੀ ਮਾਨ ਸਾਹਿਬ, ਤਾਂ ਉਸ ਸਮੇਂ ਸਾਨੂੰ ਇੱਕ ਬੜੀਆਂ ਉਮੀਦਾਂ ਹੋ ਗਈਆਂ ਸੀ। ਦੇਖੋ ਜੀ, ਜਿਮਨੀ ਚੋਣ 15 ਦਿਨ ਮਿਲੇ ਸੀ। 15 ਦਿਨਾਂ ਦੇ ਵਿੱਚ ਬਹੁਤ ਪਿੰਡਾਂ ਦੇ ਵਿੱਚ ਟੱਚ ਨਹੀਂ ਹੋਇਆ ਗਿਆ ਲੋਕਾਂ ਨੂੰ। ਜਿਵੇਂ ਲਾ ਲਈਏ ਬਲਿਆਲ ਪਿੰਡੇ ਲਾ ਲਈਏ, ਭਵਾਨੀਗੜ੍ਹ ਤੋਂ 2 ਕਿਲੋਮੀਟਰ ਹੈ, ਬਹੁਤ ਵੱਡਾ ਪਿੰਡ ਹੈ, ਉੱਥੇ ਵੀ ਸਾਤੋਂ ਨਹੀਂ ਪਹੁੰਚਿਆ ਗਿਆ। 15 ਦਿਨ ਵਿੱਚ ਹਲਕਾ ਬੜਾ ਵੱਡਾ ਸੀ। ਐਤਕੀ ਸਮਾਂ ਖੁੱਲ੍ਹਾ ਮਿਲਿਆ। ਉਸ ਟਾਈਮ ਕੀ ਤੀ, ਇੱਕ ਸੀਜ਼ਨ ਚੱਲ ਰਿਹਾ ਸੀ। ਸਾਡੇ ਜਿਹੜੇ ਵਲੰਟੀਅਰ ਨੇ, ਇੱਕ ਕੰਮਕਾਰ ਕਰਨ ਵਾਲੇ ਨੇ, ਇਹ ਜਿਹੜੇ ਦੂਜੀਆਂ ਪਾਰਟੀਆਂ 'ਚ ਨੇ, ਇਹ ਇੱਕ ਵੱਡੇ ਘਰਾਂ ਦੇ ਕਹਿ ਸਕਦੇ ਹਾਂ ਆਪਾਂ। ਸਾਡੀ ਕਿਹੜੀ ਆਮ ਆਦਮੀ ਪਾਰਟੀ ਹੈ, ਇੱਕ ਆਮ ਲੋਕਾਂ ਦੀ ਪਾਰਟੀ ਹੈ। ਇਸ ਵਾਰ ਸਾਡੀ ਪਾਰਟੀ ਆਪਣਾ ਜਾਣੀ ਸੀਜ਼ਨ ਵੀ ਨਿਬੜ ਗਿਆ ਸੀ, ਉਹਨਾਂ ਨੇ ਆਪਣੇ ਕੰਮਕਾਰ ਤੋਂ ਵਿਹਲੇ ਹੋ ਕੇ ਪਾਰਟੀ 'ਚ ਬੜੀ ਮਿਹਨਤ ਕਰੀ, ਇੱਕ ਇੱਕ ਵਰਕਰ ਨੇ ਮਿਹਨਤ ਕਰੀ। ਤੇ ਸਾਡੇ ਵਲੰਟੀਅਰ ਜੇ ਅਸੀਂ ਕਹਿ ਦਈਏ ਵੀ ਜੋ ਇੱਕ ਆਮ ਮੀਡੀਅਮ ਘਰਾਂ ਦੇ, ਚਲੋ ਅਸੀਂ ਵੀ ਮੀਡੀਅਮ ਘਰਾਂ ਦੀਆਂ ਇੱਕ, ਤੇ ਉਹਨਾਂ ਨੇ ਬੜੀ ਮਿਹਨਤ, ਉਹਨਾਂ ਦੇ ਸਦਕਾ ਹੀ ਸਾਡੀ ਸਰਕਾਰ ਵੀ ਉਹਨਾਂ ਸਦਕਾ ਬਣੀ ਤੀ, ਅੱਜ ਵੀ ਸਾਡੀ ਸੀਟ ਉਹਨਾਂ ਦੇ ਸਦਕਾ ਹੀ ਨਿਕਲੀ ਆ। ਜੀ ਕਿਲ੍ਹਾ ਆਮ ਆਦਮੀ ਪਾਰਟੀ ਦਾ ਕਿਲ੍ਹਾ ਬਣਾਇਆ ਕਿਹਨੇ ਸੀ? ਸਰਦਾਰ ਭਗਵੰਤ ਸਿੰਘ ਮਾਨ ਨੇ। ਉਹਨਾਂ ਦੀ ਸੋਚ ਤੇ ਸੰਗਰੂਰ ਜ਼ਿਲ੍ਹਾ ਪਹਿਰਾ ਦੇ ਰਿਹਾ, ਇਹ ਕਿਲ੍ਹੇ ਨੂੰ ਕਦੇ ਢਹਿਣ ਨਹੀਂ ਦੇਵਾਂਗੇ।
ਦੇਖੋ, ਭਗਵੰਤ ਮਾਨ ਜੀ ਦੇ ਕੰਮਾਂ ਤੇ ਮੋਹਰ ਹੈ ਇਹ। ਆਮ ਆਦਮੀ ਪਾਰਟੀ ਨੇ ਜਿਹੜੇ 2.5 ਸਾਲਾਂ 'ਚ ਕੰਮ ਕੀਤੇ ਨੇ, ਉਹਨਾਂ ਤੇ ਮੋਹਰ ਹੈ। ਵਰਕਰਾਂ ਦੀ ਮਿਹਨਤ, ਸਾਡੇ ਹਲਕੇ ਦੇ ਜਿੰਨੇ MLA, ਸਾਰੇ ਲੀਡਰ ਸਾਹਿਬਾਨ, ਸਾਰੇ ਵਰਕਰ ਸਾਹਿਬਾਨ, ਸਾਰਿਆਂ ਨੇ ਬਹੁਤ ਵੱਡੀ ਮਿਹਨਤ ਕੀਤੀ ਤੇ ਉਹਨਾਂ ਦੀ ਫਤਵਾ ਉਸ ਵਜ੍ਹਾ ਲੋਕਾਂ ਨੇ ਦਿੱਤਾ ਸੀ।
ਠੀਕ ਹੈ, ਤੁਹਾਡੀ
ਤਾਂ ਦੇਖੋ ਹੈਗੀ ਸੀ ਸਾਨੂੰ, ਲੇਕਿਨ ਸਾਰੇ ਵੱਡੇ ਲੀਡਰ ਸੀ, ਜੱਜਮੈਂਟ ਹੈਗੀ ਸੀ ਪਹਿਲਾਂ ਵੀ ਵੱਡੀ ਲੀਡ ਤੇ ਜਿੱਤਾਂਗੇ। ਮੁਕਾਬਲਾ ਕਿਸੇ ਨਾਲ ਨਹੀਂ ਹੈ ਹੀ ਸੀ ਵੀ ਇੱਕੋ ਹੀ ਜਿੱਤਾਂਗੇ। ਹਾਂ, ਲੇਕਿਨ ਅਸੀਂ ਦੂਜੇ ਤੀਜੇ ਵੱਲ ਕਦੇ ਦੇਖੀ ਨਹੀਂ ਸੀ। ਅਸੀਂ ਪਹਿਲੇ ਨੰਬਰ ਦੀ ਦੇਖਦੇ ਤੇ ਸਾਡੇ ਕੈਂਡੀਡੇਟ ਨੂੰ, ਆਮ ਆਦਮੀ ਪਾਰਟੀ ਦੇ ਕੈਂਡੀਡੇਟ ਨੂੰ ਹਮੇਸ਼ਾ ਪਹਿਲੇ ਨੰਬਰ ਦੀ ਦੇਖਿਆ ਸੀ ਔਰ ਪਹਿਲੇ ਨੰਬਰ ਤੇ ਹੀ ਰਹੇ ਨੇ, ਕਿਉਂਕਿ ਸਾਨੂੰ ਸਾਰਿਆਂ ਨੂੰ ਪੂਰਨ ਆਸ ਸੀ। ਬਿਲਕੁਲ, ਦੇਖੋ ਕੰਮਾਂ ਕਰਕੇ ਹੀ ਸਾਰਾ ਕੁਝ ਹੋਇਆ। ਜੋ ਅੱਜ ਐਡੀ ਵੱਡੀ ਲੀਡ 1.75 ਲੱਖ ਦੀ ਮਿਲੀ ਹੈ ਤਾਂ ਉਹ ਕੰਮਾਂ ਕਰਕੇ ਹੀ ਮਿਲੀ ਹੈ।
ਮੈਂ ਪਹਿਲਾਂ ਤਾਂ ਪੂਰੇ ਪੰਜਾਬ ਦੇ ਸੰਗਰੂਰ ਦੇ ਲੋਕਾਂ ਨੂੰ ਖਾਸ ਕਰਕੇ ਬਹੁਤ ਬਹੁਤ ਧੰਨਵਾਦ ਕਹਿਣਾ ਵੀ ਜਿਨ੍ਹਾਂ ਨੇ ਆਮ ਆਦਮੀ ਪਾਰਟੀ ਦੇ ਸਰਦਾਰ ਭਗਵੰਤ ਸਿੰਘ ਮਾਨ ਦੇ ਕੰਮਾਂ ਤੇ ਮੋਹਰ ਲਾ ਕੇ ਇਹ ਸਿੱਧ ਕਰਤਾ ਵੀ ਲੋਕ ਹੁਣ ਉਹਨਾਂ ਦੇ ਜਿਹੜੇ ਫਿਰਦੇ ਸੀ ਇੱਥੇ ਨਾ ਖਹਿਰੇ ਵਰਗੇ ਕੂੜ ਪ੍ਰਚਾਰ ਕਰਦੇ ਜਾਂ ਸਿਮਰਨ ਸਿੰਘ ਮਾਨ ਵਰਗੇ ਕਹਿੰਦੇ ਸੀਗੇ ਵੀ ਅਸੀਂ 1.5 ਸਾਲ ਦੇ ਵਿੱਚ ਬਹੁਤ ਵੱਡਾ ਵਿਕਾਸ ਕਰਿਆ ਗਾ ਸਿਮਰਨ ਸਿੰਘ ਮਾਨ ਨੇ। ਪਰ ਮੈਂ ਸੰਗਰੂਰ ਦੇ ਲੋਕਾਂ ਦਾ ਖਾਸ ਕਰਕੇ ਧੰਨਵਾਦ ਕਰਦਾ ਵੀ ਜਿਨ੍ਹਾਂ ਨੇ ਐਡੀ ਵੱਡੀ ਲੀਡ ਸਰਦਾਰ ਗੁਰਮੀਤ ਸਿੰਘ ਮੀਤ ਹੇਅਰ ਨੂੰ ਦੇ ਕੇ ਬਾਈ ਭਗਵੰਤ ਸਿੰਘ ਮਾਨ ਦੇ ਹੱਥ ਮਜ਼ਬੂਤ ਕੀਤੇ ਨੇ। ਤੇ ਰਹੀ ਗੱਲ ਲੱਡੂਆਂ ਦੀ, ਚਲੋ ਉਹ ਆਪਸ ਵਿੱਚ ਸਾਡਾ ਭਾਈਚਾਰਾ, ਸਿਮਰਨ ਸਿੰਘ ਮਾਨ ਦੇ ਜਿਹੜੇ ਸਾਥੀ ਨੇ ਉਹ ਵੀ ਸਾਡੇ ਭਾਈ ਨੇਗੇ, ਹਨਾ, ਚਾਹੇ ਕਾਂਗਰਸ ਵਾਲੇ ਨੇ ਉਹਨਾਂ ਦੇ ਗਰੁੱਪ ਵਾਲੇ ਉਹ ਵੀ ਸਾਡੇ ਭਾਈ ਨੇ। ਭਾਈਚਾਰਾ ਉਹ ਵੱਖਰੀ ਆ, ਸਿਆਸੀ ਪਾਰਟੀਆਂ ਰਾਜਨੀਤਿਕ ਵਿੰਗ ਉਹ ਵੱਖਰਾ ਹੈਗਾ। ਤੇ ਮੈਂ ਤਾਂ ਇਹੀ ਬੇਨਤੀ ਕਰੂੰਗਾ ਉਹਨਾਂ ਨੂੰ ਵੀ ਅਸੀਂ ਉਹਨਾਂ ਦਾ ਲੱਡੂਆਂ ਦਾ ਮੂੰਹ ਮਿੱਠਾ ਕਰਾ ਸਕਦੇ ਹੈਗੇ। ਤੇ ਉਹ ਗੱਲ ਚੱਲੀ ਸੀ ਨਾ ਵੀ ਅਸੀਂ ਲੱਡੂ ਸਾਡੇ ਸਿਮਰਨ ਸਿੰਘ ਮਾਨ ਦੇ ਹੋਣਗੇ, ਮੂੰਹ ਅਸੀਂ ਤੁਹਾਡਾ ਮਿੱਠਾ ਕਰਾਵਾਂਗੇ। ਮੈਂ ਉਹਨਾਂ ਨੂੰ ਇਹੀ ਕਹਿਣਾ ਚਾਹਣਾ ਤੁਹਾਡੇ ਚੈਨਲ ਦੇ ਜ਼ਰੀਏ ਵੀ ਭਾਈ ਲੱਡੂ ਚਲੋ ਚਾਹੇ ਸਿਮਰਨ ਸਿੰਘ ਮਾਨ ਲਾ ਲਓ ਚਾਹੇ ਭਗਵੰਤ ਸਿੰਘ ਮਾਨ ਹੈ ਤਾਂ ਮਾਨ ਹੀ ਹੈ। ਅਸੀਂ ਭਗਵੰਤ ਸਿੰਘ ਮਾਨ ਵਾਲੇ ਲੱਡੂ ਉਹਨਾਂ ਦਾ ਮੂੰਹ ਮਿੱਠਾ ਕਰਾ ਸਕਦੇ ਹੈਗੇ। ਤੇ ਬਾਕੀ ਸੰਗਰੂਰ ਵਾਲਿਆਂ ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਉਹ ਤਾਂ ਜੀ ਹੁਣ ਤੁਹਾਨੂੰ ਪਤਾ ਹੀ ਹੈ ਜੀ, ਪਿਛਲੀ ਵਾਰ ਜਿਮਣੀ ਚੋਣ ਦੇ ਵਿੱਚ ਇੱਕ ਉਹਦਾ ਦੌ ਲਾਸਟ ਸੀ ਇਹ ਬਾਬੇ ਦਾ, ਜਿਹੜਾ ਐ ਮੁੱਛਾਂ ਨੂੰ ਤੌ ਦਿੰਦਾ ਸੀ। ਉਹ ਪਹਿਲੀ ਗੱਲ ਤਾਂ ਮੁੱਛਾਂ ਨੂੰ ਤੌ ਦੇਣਾ ਇੱਕ ਗੁਰਸਿੱਖ ਬੰਦੇ ਨੂੰ ਇਹ ਸ਼ੋਭਤ ਨਹੀਂ ਦਿੰਦਾ, ਸਿਆਣਾ ਬਜ਼ੁਰਗ ਹੈਗਾ, ਠੀਕ ਹੈ। ਤੇ ਉਹ ਸੰਗਰੂਰ ਦੇ ਲੋਕਾਂ ਨੇ ਦਿਖਾਤਾ। ਤੇ ਮੈਂ ਕਹਿੰਦਾ ਪੂਰੇ ਪੰਜਾਬ ਦੇ ਵਿੱਚ 2 ਸੀਟਾਂ ਨੂੰ ਛੱਡ ਕੇ ਉਹਨੇ 11 ਸੀਟਾਂ ਦੇ ਉੱਤੇ ਬਾਲਟੀ ਖੜੀ ਕਰੀ ਤੀ, ਬਾਲਟੀ ਦੇ ਚੋਣ ਨਿਸ਼ਾਨ ਤੇ ਚੋਣ ਲੜ ਰਿਹਾ ਸੀ, ਪਰ ਪੰਜਾਬ ਦੇ ਲੋਕਾਂ ਨੇ ਦਿਖਾਤਾ ਬਾਲਟੀ ਖਾਲੀ ਹੈ ਹੁਣ, ਠੀਕ ਹੈ ਨਾ। ਹੋ ਸਕਦਾ ਵੀ ਗਾਹਾਂ ਨੂੰ ਤਾਂ ਉਹਦਾ ਸੁਪਨਾ ਬਿਲਕੁਲ ਸਾਫ਼ ਹੀ ਹੋ ਚੁੱਕਿਆ ਹੈਗਾ। ਤੇ ਰਹੀ ਗੱਲ BJP ਵਾਲੇ ਜਿਹੜੇ ਕਹਿੰਦੇ ਤੇ ਵੀ ਖੰਨਾ ਵੀ ਲੀਡ ਕਰ ਜੂਗਾ ਇੱਥੋਂ, ਨਹੀਂ, ਪੰਜਾਬ ਦੇ ਲੋਕ ਸਿੱਧ ਕਰਤਾ ਵੀ ਮੋਦੀ ਪੰਜਾਬ ਦੇ ਵਿੱਚ ਕਦੇ ਵੀ ਨਹੀਂ ਆ ਸਕਦਾ। ਡਾਇਨਾਸੌਰ ਆ ਸਕਦੇ ਨੇ, ਮੋਦੀ ਕਦੇ ਵੀ ਨਹੀਂ ਆ ਸਕਦਾ ਪੰਜਾਬ ਦੇ ਵਿੱਚ।
ਸਭ ਤੋਂ ਪਹਿਲਾਂ ਤਾਂ ਲੋਕਾਂ ਦਾ ਜਿਹੜਾ ਫਤਵਾ ਉਹ ਸਿਰ ਮੱਥੇ ਹੈ। ਸੰਗਰੂਰ ਦੇ ਲੋਕਾਂ ਨੇ ਜਿਹੜੀ ਆਮ ਆਦਮੀ ਪਾਰਟੀ ਦੀ ਰਾਜਧਾਨੀ ਸੀ, ਉੱਥੋਂ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦਾ ਜਿਹੜਾ ਰਹਿੰਦਾ ਉਲਾਂਭਾ ਸੀ ਬਾਈ ਇਲੈਕਸ਼ਨ ਦਾ, ਅੱਜ ਉਹ ਬੜੀ ਵੱਡੀ ਲੀਡ ਦੇ ਨਾਲ ਜਿਤਾ ਕੇ ਬਾਈ ਗੁਰਮੀਤ ਸਿੰਘ ਮੀਤ ਹੇਅਰ ਜੀ ਨੂੰ ਆਪਣਾ ਜਿਹੜਾ ਉਲਾਂਭਾ ਉਤਾਰਿਆ। ਤੇ ਜਿਹੜੀ ਗੱਲ ਤੁਸੀਂ ਕਰ ਰਹੇ ਸੀ ਭਰਾ ਜੀ ਲੱਡੂਆਂ ਦੀ, ਸੋ ਭਰਾਵਾਂ ਨੂੰ ਅਸੀਂ ਸੁਨੇਹਾ ਦੇਣਾ ਚਾਹੁੰਦੇ ਆ, ਉਹਨਾਂ ਦੇ ਲੱਡੂ ਬਾਲਟੀ ਥੱਲੇ ਰੱਖੇ ਪਏ ਨੇ ਭਰਾਵੋ, ਆ ਸ਼ਹੀਦੀ ਦੇ ਦਿਨ ਲੰਘ ਜਾਣ ਦਿਓ ਤੇ ਆ ਜਾਓ ਤੇ ਬਾਲਟੀ ਥੱਲੋਂ ਚੱਕ ਕੇ ਖਾ ਲਿਓ, ਠੀਕ ਹੈ। ਤੇ ਤੁਹਾਡੇ ਵਾਸਤੇ ਖਾਸ ਸੁਨੇਹਾ, ਅਸੀਂ ਤੁਹਾਡੇ ਭਰਾ ਆ ਤੇ ਆਪਣਾ ਭਾਈਚਾਰਾ ਇਸ ਤਰ੍ਹਾਂ ਹੀ ਕਾਇਮ ਰਹੂਗਾ। ਤੁਹਾਡੀ ਜਿੱਤ ਜਾਂ ਸਾਡੀ ਜਿੱਤ, ਜਿੱਤ ਇੱਕ ਬਰਾਬਰ ਹੈ ਜੇ ਭਾਈਚਾਰਕ ਸਾਂਝ ਤੁਸੀਂ ਰੱਖਦੇ ਹੋ। ਸੋ ਤੁਹਾਡਾ ਖਿਆਲ ਰੱਖਦੇ ਹੋ, ਅਸੀਂ ਤੁਹਾਡੇ ਲੱਡੂ ਨੇ ਜਿਹੜੇ ਬਾਲਟੀ ਥੱਲੇ ਰੱਖੇ ਨੇ ਤੇ ਭਰਾਵੋ ਆ ਕੇ 10 ਤਰੀਕ ਤੋਂ ਬਾਅਦ ਸ਼ਹੀਦੀ ਦੇ ਦਿਨਾਂ ਤੋਂ ਬਾਅਦ ਅਸੀਂ ਤੁਹਾਡਾ ਮੂੰਹ ਮਿੱਠਾ ਜ਼ਰੂਰ ਕਰਾਵਾਂਗੇ। ਭਾਈਚਾਰਕ ਸਾਂਝ ਆ ਜਿਹੜੀ ਪੂਰੀ ਅਸੀਂ ਬਰਾਬਰ ਰੱਖਾਂਗੇ।